ਇੱਕ ਨੋਟ ਲਾ ਕੇ ਤੇ ਨਹੀਂ ਜਾਣਦੇ ਨਾ ਮੈਂ ਸ਼ਕਲ ਦਿਖਾਉਂਦੀ ਤੇ ਉਹ ਇੱਕ ਨੋਟ ਸ਼ਕਲ ਦਿਖਾਉਂਦੀ ਮੂਕੇ ਦੇ ਵਿੱਚ ਬੁਵਾਦ ਹੋ ਰਿਹਾ ਕਾਫੀ ਸਿੱਧੀਆਂ ਤਸਵੀਰਾਂ ਗੜੀਆਂ ਉਹ ਤੁਹਾਨੂੰ ਦਿਖਾਉਂਦੀ ਮੈਂ ਮੇਨੂੰ ਵਿਆਹ ਕਰਾਇਆ ਹੋਇਆ ਅਲੀਗਲੀ ਹੈਗੀ ਮੈਂ ਪਿੱਛੋ ਅਲੀਗਲੀ ਹੈਗੀ ਮੈਂ ਅੰਮ੍ਰਿਤਸਰ ਜਿਲ੍ਹੇ ਦੇ ਵਿੱਚ ਸੋ ਦੋਸਤੋ ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਆਸਣਾ ਖੜਾਇਆ ਗੈਰ ਜਨਮ ਦੇ ਨਾਲ ਆਹ ਦੇਖੋ ਜੀ ਇੱਥੇ ਤਸਵੀਰਾਂ ਤੋਂ ਨਿਕਾਮਾ ਹੋ ਰਿਹਾ ਮੁੱਖ ਜੀ ਦੀਆਂ ਤਸਵੀਰਾਂ ਜੀ ਗੜੇ ਦੇ ਵਿੱਚ ਘਰ ਨੇ ਬਣਾਇਆ ਆਪਣਾ ਘਰ ਆਸਣਾ ਸਮਝੇ ਕਰ ਰਿਹਾ ਆਹ ਦੇਖੋ ਜੀ ਆਪਣੀ ਜਿਹੜਾ ਘਰ ਵਾਲਾ ਖੜਾਇਆ ਜਿਹੜਾ ਨੇ ਗੈਰ ਮਰਦ ਨਾਲ ਸਾਥ ਹੋ ਗਿਆ ਸ਼ਾਇਦ ਬਾਹਰ ਆ ਗਿਆ ਜੀ ਦੇਖੋ ਹੋ ਕੇ ਜੀ ਤਸਵੀਰਾਂ ਸਿੱਧੀਆਂ ਤਸਵੀਰਾਂ ਗੜੇ ਤੋਂ ਦਿਖਾ ਰਿਹਾ ਜੀ ਦੇਖ ਲੈਂਦੇ ਹੋ ਆਨੇ ਕੋ ਮਾਰਨ ਤੱਕ ਜਾ ਰਿਹਾ ਨਹੀਂ ਗੱਲਬਾਤ ਕੀ ਹੋ ਨਾ ਨਾ ਗੱਲਬਾਤ ਇਹ ਜਨਾਨੀ ਨੇ ਮੇਰਾ ਕੰਮ ਖਰਾਬ ਕੀਤਾ ਹੋਇਆ ਦੇਖੋ ਇਹ ਜਨਾਨੀ ਮੈਨੂੰ ਧਮਕੀਆਂ ਦਵਾਦੀ ਕਹਿੰਦੀ ਮੈਂ ਤੈਨੂੰ ਛੱਡਾਂ ਨਹੀਂ ਆਪਣੇ ਪੰਨੇ ਚਲਾਕ ਦੇ ਨਹੀਂ ਜਾਣਦੇ ਨਾ ਮੈਂ ਸ਼ਕਲ ਦਿਖਾ ਦੀ ਤੂੰ ਇੱਕ ਮੋੜ ਸ਼ਕਲ ਦਿਖਾ ਇਹ ਕੰਮ ਨਹੀਂ ਕਰ ਦਿੰਦੇ ਮੈਂ ਕਰਦੀ ਆ ਜੋ ਨਹੀਂ ਨਿਕਲ ਕੇ ਦੇ ਇੱਥੋਂ ਸਿੱਧੀਆਂ ਤੋਂ ਤਸਵੀਰਾਂ ਗੜੇ ਤੁਹਾਨੂੰ ਦਿਖਾਉਂਦੀ ਮੇਰਾ ਵਿਆਹ ਕਰਾਇਆ ਹੋਇਆ ਅਲੀਗਲੀ ਹੈਗੀ ਮੈਂ ਪਿੱਛੋ ਅਲੀਗਲੀ ਹੈਗੀ ਮੈਂ ਠੀਕ ਹੈ ਉਹ ਨਿਕਲ ਗਿਆ ਦੇਖੋ ਇਹਨੂੰ ਇਹਨੂੰ ਕੋਈ ਸ਼ਰਮ ਨਹੀਂ ਹੈ ਜੀ ਮੈਡਮ ਕੀ ਗੱਲਬਾਤ ਕੀ ਹੈ ਸਾਰੀ ਦੱਸਿਓ ਮੈਨਾ ਪੂਰੀ ਗੱਲ ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਐਨਾ ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਐਨਾ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਕਿੱਥੇ ਰਹਿਣ ਵਾਲੇ ਮੈਡਮ ਜੀ ਮੈਂ ਗੜੇ 'ਚ ਹੀ ਰਹਿਣ ਵਾਲੀ ਆ ਅੱਛਾ ਜੀ ਇਹ ਵੀ ਗੜੇ ਦਾ ਰਹਿਣ ਵਾਲਾ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਇਹ ਕੀ ਇਨਲੀਗਲ ਹੈ ਐਨੇ ਰੱਖੀ ਹੋਈ ਹੈ ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿਦਾਂ ਨਹੀਂ ਇਹਦੀ ਸਹ ਜੋਬ ਜੂਮ ਨਹੀਂ ਕਰਦੀ ਮੈਨੂੰ ਪਤਾ ਨਹੀਂ ਕਿੰਦਾ ਸੇਲੀ ਬਣੀ ਕਿੰਦਾ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹਰ ਤਾਂ ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ 7 ਸਾਲ ਹੋ ਗਏ ਭਾਜੀ ਠੀਕ ਹੈ ਜੀ 6 ਸਾਲ ਦੀ ਮੇਰੀ ਬੇਟੀ ਹੈ ਇਹਨੇ ਕਿਹਾ ਕੋਈ ਆਪਣਾ ਕੋਈ ਅੱਗੇ ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਏ ਕਿ ਆਸੀਂ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅਗੋਂ ਹੱਥ ਕੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਅੱਜ ਕਿਵੇਂ ਤੁਹਾਨੂੰ ਪ ਅੱਛਾ ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਹਾਉਂ ਤੁਸੀਂ ਨਾ ਹੁੰਦੇ ਐਨੇ ਮੇਰਾ ਸਿਰ 파ੜ ਦੇਣਾ ਸੀ ਅੱਗੇ ਵੀ ਐਨੇ ਮੇਰਾ ਸਿਰ 파ੜਿਆ ਮੈਨੂੰ ਜਾਨੂ ਮਾਰ ਕੇ ਸੋਚਦੇ ਐ ਅੱਗੇ ਵੀ ਤੁਹਾਡੇ ਨਾਲ ਮਾਰਕਟ ਆਈ ਹੁੰਦੀ ਗਈ ਹਾਂਜੀ ਹੁੰਦੀ ਐ ਐਨੇ ਮੈਨੂੰ ਤੁਹਾਨੂੰ ਕਰਤਾ ਸਾਰੇ ਘਰ ਦੇ ਨੂੰ ਪਤਾ ਪੂਰੇ ਮੁੱਲੇ ਵਿੱਚ ਪਤਾ ਐ ਕਿ ਇਹ ਕੁਛ ਕਰਦਾ ਪਿਆ ਕਿੱਥੇ ਰਹਿਣ ਵਾਲੇ ਹੋ ਤੁਸੀਂ ਹਾਂਜੀ ਪਹਿਲਾਂ ਕੰਪਲੀਟ ਨਹੀਂ ਕੀਤੀ ਸੀ ਕਿੱਤੀ ਸੀ ਬਾਜੀ ਜਾਨੇ ਪੈਸੇ ਝਾੜਦੇ ਸੀ ਉਹਨਾਂ ਨੂੰ ਕਿੰਨੇ ਕ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਨਟ ਤੁਹਾਡੀ ਲੜਾਈ ਹੋਈ ਸੀ ਕਿੰਨੇ ਕ ਟਾਈਮ ਪਹਿਲੇ ਲੜਾਈ ਹੋਈ ਸੀ ਕਿੱਥੇ ਰਹਿਣੇ ਕਿੱਥੇ ਤੁਸੀਂ ਮੈਂ ਆਪਣੇ ਘਰ ਰਹਿਣੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਨਟ ਕੀਤੀ ਸੀ ਉਹਦੇ ਸੁਣਾਈ ਨਹੀਂ ਹੋ ਤੇ ਤੁਹਾਡਾ ਸੋਹਣਾ ਪਰਿਵਾਰ ਕਿੱਥੇ ਹੈ ਜੀ ਉਹ ਨਾਲ ਪਿੱਛੇ ਰਹਿੰਦੇ ਹਾਂ ਹਾਂਜੀ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ ਤੁਹਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ ਮੈਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰਦੇ ਤੇ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਗੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋ ਹੁਣ ਆਕੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਆਥੀ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂਦਾ ਰੋਜ਼ ਹੀ ਇਹ ਮੇਰੇ ਸਿੱਕੇ ਕਰੀਂਦੀ ਕੇ ਮੇਰੇ ਹੱਥ ਕੀ ਸੀ ਚੜਦਾ ਵਾ ਇਹ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਗਾੜ ਲੈਣੀ ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ ਕਹਿੰਦਾ ਮੈਂ ਨਹੀਂ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਅਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਿਵੋਰਸ ਦੇ ਮੈਂ ਤੇਰਾ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ ਚਾਰ ਬੰਦਿਆਂ ਚ ਪਿਠਾ ਮੇਰੇ ਰਿਸ਼ਤੇਦਾਰਾ ਕੁਲ ਵੀ ਕਹਿੰਦੇ ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੇ ਹਰ ਟਾਈਮ ਉੱਥੇ ਬਣਿਆ ਰਹਿੰਦਾ ਹਰ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਹਾਂ ਦੇ ਵਿੱਚ ਉਹ ਵੀ ਕਿਸੇ ਨਾ ਵਿਆਹੇ ਹੋਏ ਨੇ ਇਹ ਗੱਲ ਤੇ ਉਹਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਕਿਤੇ ਨਾਲੇ ਬਾਅਦ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ ਲੇਡੀਜ਼ ਮੈਰਿਡ ਨੇ ਖੋਦੀ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ ਨਹੀਂ ਤੁਸੀਂ ਅੱਗੇ ਕਿੰਨੀ ਕਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਇਹਨੂੰ ਭੁਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਭੁਜਾ ਐਸੀ ਜਗ੍ਹਾ ਦੇ ਉੱਪਰ ਐਸੀ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਦੇਖਿਆ ਅੱਜ ਕਿਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੀ ਮੈਂ ਤਾਂ ਹੀ ਹੁਣੇ ਪਹੁੰਚੀ ਸੀ ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਹਾਂਜੀ ਸਰ ਮੋਟਰ ਮੋਟਰਸਾਈਕਲ ਉਹਨਾਂ ਦਾ ਹੀ ਹਾਂਜੀ ਤੇ ਦੇਖ ਸਕਦੇ ਹੋ ਕਿ ਇਹ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਆਇਆ ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਇੱਥੇ ਹੀ ਆਇਆ ਤੇ ਦੇਖ ਸਕਦੇ ਹੋ ਜੀ ਸੁਮੈਲਾ ਇੱਥੇ ਪਹੁੰਚੀ ਹੋਈ ਹੈ ਤੇ ਕਹਿ ਰਹੀ ਹੈ ਕਿ ਮੇਰਾ ਘਰ ਵਾਲਾ ਗੈਰ ਜਨਾਨੀ